ਮੁਨਾਫਾਖੋਰੋ, ਸ਼ਰਮ ਕਰੋ, ਚਾਈਨਾ ਡੋਰ ਬੰਦ ਕਰੋ।
ਹਰਿਆਵਲ ਪੰਜਾਬ ਤੇ ਨੀਵ ਸੁਸਾਇਟੀ ਬਟਾਲਾ ਦੇ ਵੱਲੋਂ ਮਿਲ ਕੇ ਮਿਰਚਾ ਮਾਰਚ ਕੱਢਿਆ ਜਾ ਰਿਹਾ ਹੈ, ਜਿਹਦੇ ਵਿੱਚ Rotary Club, Lions Club, Sahara Club, Sunehra Bharat ਸਾਰੀਆਂ ਸੰਸਥਾਵਾਂ ਸ਼ਾਮਲ ਨੇ, ਸ਼ਹਿਰ ਦੇ ਵਿੱਦਿਅਕ ਅਦਾਰੇ ਵੀ ਸ਼ਾਮਲ ਨੇ। ਇਸ ਅ, ਮਾਰਚ ਦਾ ਮਕਸਦ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨੀ ਕਿ ਇਸ ਸਾਲ ਪਹਿਲੀ ਵਾਰੀ ਹੋਇਆ, ਪਿਛਲੇ ਦਸ ਸਾਲ ਅਸੀਂ ਪ੍ਰਯਾਸ ਕਰਦੇ ਪਏ ਸੀ, ਪਰ ਇਸ ਸਾਲ ਪ੍ਰਸ਼ਾਸਨ ਦੇ ਵੱਲੋਂ, ਡੀਸੀ ਸਾਹਿਬ ਦੇ ਵੱਲੋਂ, ਪੁਲਿਸ ਦੇ ਵੱਲੋਂ ਮੁੜ ਤੋਂ ਹੀ ਸਖਤੀ ਕੀਤੀ ਗਈ ਹੈ ਔਰ ਲੋਹੜੀ ਤੋਂ ਪਹਿਲਾਂ ਜਿਹੜਾ ਇੱਕ ਵਾਤਾਵਰਨ ਬਣਾਇਆ ਗਿਆ, ਉਹਦੇ ਵਿੱਚ ਸਾਡੀ ਆਵਾਜ਼ ਵੀ ਲੋਕਾਂ ਤੱਕ ਜਾਏ ਤੇ ਆਮ ਜਿਹੜੇ ਲੋਕ ਨੇ ਉਹ ਵੀ ਸੁਚੇਤ ਹੋ ਕੇ ਆਪਣੇ ਬੱਚਿਆਂ ਨੂੰ ਇਸ ਡੋਰ ਤੋਂ ਬਚਾਉਣ, ਖਰੀਦ ਕੇ ਨਾ ਦੇਣ। ਜਿਹੜੀ ਪਰੰਪਰਾਗਤ ਧਾਗਾ ਦੋ ਡੋਰ ਏ, ਉਹਦਾ ਪਤੰਗਾ ਉਡਾਉਣ ਦੇ ਲਈ ਇਸਤੇਮਾਲ ਕੀਤਾ ਜਾਏ, ਤਾਂ ਜੋ ਜਿੱਥੇ ਗਰੀਬ ਲੋਕਾਂ ਦਾ ਰੋਜ਼ਗਾਰ ਬਚੇ, ਉੱਥੇ ਸਾਡੇ ਜਾਨਵਰ, ਪਸ਼ੂ ਪੰਛੀ ਔਰ ਆਮ ਲੋਕਾਂ ਦੀ ਜਾਨ ਵੀ ਬਚ ਸਕੇ। ਇਹੋ ਹੀ ਸਾਡਾ ਮਨੋਰਥ ਹੈ। ਹਰਿਆਵਲ ਪੰਜਾਬ ਤੇ ਨੀਵ ਸੁਸਾਇਟੀ ਬਟਾਲਾ ਦੇ ਵੱਲੋਂ ਮਿਲ ਕੇ ਮਿਰਚਾ ਮਾਰਚ ਕੱਢਿਆ ਜਾ ਰਿਹਾ ਹੈ, ਜਿਹਦੇ ਵਿੱਚ Rotary Club, Lions Club, Sahara Club, Sunehra Bharat ਸਾਰੀਆਂ ਸੰਸਥਾਵਾਂ ਸ਼ਾਮਲ ਨੇ, ਸ਼ਹਿਰ ਦੇ ਵਿੱਦਿਅਕ ਅਦਾਰੇ ਵੀ ਸ਼ਾਮਲ ਨੇ। ਇਸ ਅ, ਮਾਰਚ ਦਾ ਮਕਸਦ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨੀ ਕਿ ਇਸ ਸਾਲ ਪਹਿਲੀ ਵਾਰੀ ਹੋਇਆ, ਪਿਛਲੇ ਦਸ ਸਾਲ ਅਸੀਂ ਪ੍ਰਯਾਸ ਕਰਦੇ ਪਏ ਸੀ, ਪਰ ਇਸ ਸਾਲ ਪ੍ਰਸ਼ਾਸਨ ਦੇ ਵੱਲੋਂ, ਡੀਸੀ ਸਾਹਿਬ ਦੇ ਵੱਲੋਂ, ਪੁਲਿਸ ਦੇ ਵੱਲੋਂ ਮੁੜ ਤੋਂ ਹੀ ਸਖਤੀ ਕੀਤੀ ਗਈ ਹੈ ਔਰ ਲੋਹੜੀ ਤੋਂ ਪਹਿਲਾਂ ਜਿਹੜਾ ਇੱਕ ਵਾਤਾਵਰਨ ਬਣਾਇਆ ਗਿਆ, ਉਹਦੇ ਵਿੱਚ ਸਾਡੀ ਆਵਾਜ਼ ਵੀ ਲੋਕਾਂ ਤੱਕ ਜਾਏ ਤੇ ਆਮ ਜਿਹੜੇ ਲੋਕ ਨੇ ਉਹ ਵੀ ਸੁਚੇਤ ਹੋ ਕੇ ਆਪਣੇ ਬੱਚਿਆਂ ਨੂੰ ਇਸ ਡੋਰ ਤੋਂ ਬਚਾਉਣ, ਖਰੀਦ ਕੇ ਨਾ ਦੇਣ। ਜਿਹੜੀ ਪਰੰਪਰਾਗਤ ਧਾਗਾ ਦੋ ਡੋਰ ਏ, ਉਹਦਾ ਪਤੰਗਾ ਉਡਾਉਣ ਦੇ ਲਈ ਇਸਤੇਮਾਲ ਕੀਤਾ ਜਾਏ, ਤਾਂ ਜੋ ਜਿੱਥੇ ਗਰੀਬ ਲੋਕਾਂ ਦਾ ਰੋਜ਼ਗਾਰ ਬਚੇ, ਉੱਥੇ ਸਾਡੇ ਜਾਨਵਰ, ਪਸ਼ੂ ਪੰਛੀ ਔਰ ਆਮ ਲੋਕਾਂ ਦੀ ਜਾਨ ਵੀ ਬਚ ਸਕੇ। ਇਹੋ ਹੀ ਸਾਡਾ ਮਨੋਰਥ ਹੈ। ਹਰਿਆਵਲ ਪੰਜਾਬ ਤੇ ਨੀਵ ਸੁਸਾਇਟੀ ਬਟਾਲਾ ਦੇ ਵੱਲੋਂ ਮਿਲ ਕੇ ਮਿਰਚਾ ਮਾਰਚ ਕੱਢਿਆ ਜਾ ਰਿਹਾ ਹੈ, ਜਿਹਦੇ ਵਿੱਚ Rotary Club, Lions Club, Sahara Club, Sunehra Bharat ਸਾਰੀਆਂ ਸੰਸਥਾਵਾਂ ਸ਼ਾਮਲ ਨੇ, ਸ਼ਹਿਰ ਦੇ ਵਿੱਦਿਅਕ ਅਦਾਰੇ ਵੀ ਸ਼ਾਮਲ ਨੇ। ਇਸ ਅ, ਮਾਰਚ ਦਾ ਮਕਸਦ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨੀ ਕਿ ਇਸ ਸਾਲ ਪਹਿਲੀ ਵਾਰੀ ਹੋਇਆ, ਪਿਛਲੇ ਦਸ ਸਾਲ ਅਸੀਂ ਪ੍ਰਯਾਸ ਕਰਦੇ ਪਏ ਸੀ, ਪਰ ਇਸ ਸਾਲ ਪ੍ਰਸ਼ਾਸਨ ਦੇ ਵੱਲੋਂ, ਡੀਸੀ ਸਾਹਿਬ ਦੇ ਵੱਲੋਂ, ਪੁਲਿਸ ਦੇ ਵੱਲੋਂ ਮੁੜ ਤੋਂ ਹੀ ਸਖਤੀ ਕੀਤੀ ਗਈ ਹੈ ਔਰ ਲੋਹੜੀ ਤੋਂ ਪਹਿਲਾਂ ਜਿਹੜਾ ਇੱਕ ਵਾਤਾਵਰਨ ਬਣਾਇਆ ਗਿਆ, ਉਹਦੇ ਵਿੱਚ ਸਾਡੀ ਆਵਾਜ਼ ਵੀ ਲੋਕਾਂ ਤੱਕ ਜਾਏ ਤੇ ਆਮ ਜਿਹੜੇ ਲੋਕ ਨੇ ਉਹ ਵੀ ਸੁਚੇਤ ਹੋ ਕੇ ਆਪਣੇ ਬੱਚਿਆਂ ਨੂੰ ਇਸ ਡੋਰ ਤੋਂ ਬਚਾਉਣ, ਖਰੀਦ ਕੇ ਨਾ ਦੇਣ। ਜਿਹੜੀ ਪਰੰਪਰਾਗਤ ਧਾਗਾ ਦੋ ਡੋਰ ਏ, ਉਹਦਾ ਪਤੰਗਾ ਉਡਾਉਣ ਦੇ ਲਈ ਇਸਤੇਮਾਲ ਕੀਤਾ ਜਾਏ, ਤਾਂ ਜੋ ਜਿੱਥੇ ਗਰੀਬ ਲੋਕਾਂ ਦਾ ਰੋਜ਼ਗਾਰ ਬਚੇ, ਉੱਥੇ ਸਾਡੇ ਜਾਨਵਰ, ਪਸ਼ੂ ਪੰਛੀ ਔਰ ਆਮ ਲੋਕਾਂ ਦੀ ਜਾਨ ਵੀ ਬਚ ਸਕੇ। ਇਹੋ ਹੀ ਸਾਡਾ ਮਨੋਰਥ ਹੈ। ਹਰਿਆਵਲ ਪੰਜਾਬ ਤੇ ਨੀਵ ਸੁਸਾਇਟੀ ਬਟਾਲਾ ਦੇ ਵੱਲੋਂ ਮਿਲ ਕੇ ਮਿਰਚਾ ਮਾਰਚ ਕੱਢਿਆ ਜਾ ਰਿਹਾ ਹੈ, ਜਿਹਦੇ ਵਿੱਚ Rotary Club, Lions Club, Sahara Club, Sunehra Bharat ਸਾਰੀਆਂ ਸੰਸਥਾਵਾਂ ਸ਼ਾਮਲ ਨੇ, ਸ਼ਹਿਰ ਦੇ ਵਿੱਦਿਅਕ ਅਦਾਰੇ ਵੀ ਸ਼ਾਮਲ ਨੇ। ਇਸ ਅ, ਮਾਰਚ ਦਾ ਮਕਸਦ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨੀ ਕਿ ਇਸ ਸਾਲ ਪਹਿਲੀ ਵਾਰੀ ਹੋਇਆ, ਪਿਛਲੇ ਦਸ ਸਾਲ ਅਸੀਂ ਪ੍ਰਯਾਸ ਕਰਦੇ ਪਏ ਸੀ, ਪਰ ਇਸ ਸਾਲ ਪ੍ਰਸ਼ਾਸਨ ਦੇ ਵੱਲੋਂ, ਡੀਸੀ ਸਾਹਿਬ ਦੇ ਵੱਲੋਂ, ਪੁਲਿਸ ਦੇ ਵੱਲੋਂ ਮੁੜ ਤੋਂ ਹੀ ਸਖਤੀ ਕੀਤੀ ਗਈ ਹੈ ਔਰ ਲੋਹੜੀ ਤੋਂ ਪਹਿਲਾਂ ਜਿਹੜਾ ਇੱਕ ਵਾਤਾਵਰਨ ਬਣਾਇਆ ਗਿਆ, ਉਹਦੇ ਵਿੱਚ ਸਾਡੀ ਆਵਾਜ਼ ਵੀ ਲੋਕਾਂ ਤੱਕ ਜਾਏ ਤੇ ਆਮ ਜਿਹੜੇ ਲੋਕ ਨੇ ਉਹ ਵੀ ਸੁਚੇਤ ਹੋ ਕੇ ਆਪਣੇ ਬੱਚਿਆਂ ਨੂੰ ਇਸ ਡੋਰ ਤੋਂ ਬਚਾਉਣ, ਖਰੀਦ ਕੇ ਨਾ ਦੇਣ। ਜਿਹੜੀ ਪਰੰਪਰਾਗਤ ਧਾਗਾ ਦੋ ਡੋਰ ਏ, ਉਹਦਾ ਪਤੰਗਾਂ ਉਡਾਉਣ ਦੇ ਲਈ ਇਸਤੇਮਾਲ ਕੀਤਾ ਜਾਏ, ਤਾਂ ਜੋ ਜਿੱਥੇ ਗਰੀਬ ਲੋਕਾਂ ਦਾ ਰੋਜ਼ਗਾਰ ਬਚੇ, ਉੱਥੇ ਸਾਡੇ ਜਾਨਵਰ, ਪਸ਼ੂ ਪੰਛੀ ਔਰ ਆਮ ਲੋਕਾਂ ਦੀ ਜਾਨ ਵੀ ਬਚ ਸਕੇ। ਇਹੋ ਹੀ ਸਾਡਾ ਮਨੋਰਥ ਹੈ।